ਪਿਪਲਾ ਮੁਹੱਲਾ ਵਿਖੇ ਡੇਰਾ ਬਾਬਾ ਬੂਟੀ ਸ਼ਾਹ ਜੀ ਵੱਲੋਂ ਛਿਆਲੀਵੇਂ ਸਾਲਾਨਾ ਭੰਡਾਰਾ ਤੇ ਕਵਾਲੀ ਆਯੋਜਨ ਨੂੰ ਲੈ ਕੇ ਕਾਰਡ ਦਾ ਵਿਮੋਚਨ ਕੀਤਾ ਗਿਆ, ਜਿਸ ਲਈ ਮੁੱਖ ਮਹਿਮਾਨ ਦੇ ਤੌਰ ਤੇ ਕਾਂਗਰਸੀ ਨੇਤਾ ਆਸ਼ੀਸ਼ ਵਿਜੇ ਤੇ ਖਾਸ ਤੌਰ ਤੇ ਕਾਂਗਰਸ ਕਮੇਟੀ ਦੇ ਸ਼ਹਿਰੀ ਪ੍ਰਧਾਨ ਰਕੇਸ਼ ਬਬਲੀ, deputy mayor Ajay Kumar, corporator Ganesh Mahajan, corporator Balwinder Jyoti, corporator Upesh Gabbar, corporator Jugal Kishore, corporator Des Raj, Bhajpa ਨੇਤਾ ਅੰਕੁਸ਼ ਮਹਾਜਨ, ਨਿਰਮਲ ਸਿੰਘ ਪੱਪੂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਇਸ ਕਾਰਡ ਨੂੰ ਲੋਕਾਂ ਦੇ ਸਪੁਰਦ ਕੀਤਾ ਤੇ ਤੇਰਾਂ ਅਪ੍ਰੈਲ ਤੋਂ ਲੈ ਕੇ ਇੱਕੀ ਅਪ੍ਰੈਲ ਤੱਕ ਕਰਵਾਏ ਗਏ ਨੌਂ ਦਿਹਾੜੇ ਦੇ ਇਸ ਸਮਾਗਮ ਵਿੱਚ ਲੋਕਾਂ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਕਿ ਲੋਕ ਇਸ ਵਿੱਚ ਵੱਧ ਚੜ੍ਹ ਕੇ ਆਉਣ ਤੇ ਆਪਣੇ ਪਰਿਵਾਰ ਸਣੇ ਹਿੱਸਾ ਲੈ ਕੇ ਤੇ ਇਸ ਦੇ ਪੁੰਨ ਦੇ ਭਾਗੀ ਬਣਨ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਸਮਾਗਮ ਜਿੱਥੇ ਭਾਈਚਾਰੇ ਦੇ ਪ੍ਰਤੀਕ ਹੁੰਦੇ ਨੇ, ਉੱਥੇ ਹੀ ਸੇਵਾ ਤੇ ਭਾਵਨਾ ਦੇ ਨਾਲ ਜੁੜੇ ਵੀ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਵੱਧ ਚੜ੍ਹ ਕੇ ਹਿੱਸਾ ਲਵੋ ਤੇ ਇਸ ਪੁੰਨ ਦੇ ਭਾਗੀ ਬਣੋ।
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। ਤੇਰਾਂ ਤੋਂ ਇੱਕੀ ਤੱਕ ਬਾਬਾ ਜੀ ਦਾ ਭੰਡਾਰਾ ਮੇਲਾ ਚੱਲ ਰਿਹਾ ਹੈ, ਛਿੰਝ ਮੇਲਾ ਵਿੱਚ ਹੈ। ਸਾਰੇ ਸ਼ਹਿਰ ਵਾਸੀ ਆਉਣ ਔਰ ਮੇਲੇ ਦੀ ਰੌਣਕ ਵਧਾਉਣ। ਇਹ ਆਪ ਦਾ ਮੇਲਾ, ਆਪ ਦੇ ਸ਼ਹਿਰ ਦਾ ਮੇਲਾ। ਮੈਂ ਸਾਰਿਆਂ ਦਾ ਸੇਵਾਦਾਰ ਬਾਬਾ ਬੂਟੀ ਸ਼ਾਹ ਬੋਲ ਰਿਹਾ ਔਰ ਸਾਰੇ ਸ਼ਹਿਰ ਵਾਸੀ ਆਉਣ ਔਰ ਮੇਲੇ ਦੀ ਰੌਣਕ ਵਧਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੜੀ ਖੁਸ਼ੀ ਦਾ ਦਿਨ ਹੈ ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਸੀਂ ਔਰ ਬਾਬਾ ਜੀ ਬੂਟੀ ਸ਼ਾਹ ਜੀ ਦੇ ਵੀ ਚਰਨਾਂ ਦੇ ਵਿੱਚ ਅਸੀਂ ਸਾਰੇ ਲੋਕ ਇੱਥੇ ਇਕੱਠੇ ਹੋਏ ਆ। ਡੇਰਾ ਬਾਬਾ ਬੂਟੀ ਸ਼ਾਹ ਜੀ ਦਾ ਮਹਿਫਿਲ ਇਬਾਦਤ ਔਰ ਇਹਦੇ ਵਿੱਚ ਸ਼ਾਮਿਲ ਹੋਏ ਨੇ ਸਾਡੇ ਰਕੇਸ਼ ਬਬਲੀ ਜੀ, ਸਾਡੇ ਡਿਪਟੀ ਮੇਅਰ ਸਾਹਿਬ ਅਜੇ ਜੀ, ਜੁਗਲ ਜੀ, ਜੋਤੀ ਜੀ, ਦੇਸਰਾਜ ਜੀ ਔਰ ਗੱਬਰ ਜੀ, ਸਾਰੇ ਕੌਂਸਲਰ ਸਾਹਿਬ ਔਰ ਵੀ ਕਾਫੀ ਗਣਮਾਨੇ ਲੋਕ ਇੱਥੇ ਆਏ ਨੇ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਪਾਵਾਂ, ਮੈਂ ਮਾਫੀ ਚਾਹਾਂਗਾ। ਹਾਂਜੀ, ਅੱਛਾ, ਹਿੰਮਤ ਜੀ, ਇਹ ਮੇਰੇ ਕਾਲਜ ਦੇ ਦੋਸਤ ਵੀ ਹੈਗੇ ਨੇ, ਮੁੱਛਾਂ ਭਾਰੀਆਂ ਹੋ ਗਈਆਂ ਇਹਨਾਂ ਦੀਆਂ ਹੁਣ, ਤੇ ਅਸੀਂ ਇਕੱਠੇ ਰਹੇ ਹਾਂ। ਔਰ ਵੀ ਕਾਫੀ ਗਣਮਾਨੇ ਔਰ ਕਾਫੀ ਇਸ ਡੇਰੇ ਦੇ ਸੇਵਾਦਾਰ ਸਾਰੇ, ਜਿਨ੍ਹਾਂ ਨੇ ਇਸ ਖੂਬਸੂਰਤ ਜਗ੍ਹਾ ਨੂੰ ਔਰ ਪਵਿੱਤਰ ਜਗ੍ਹਾ ਨੂੰ ਬਹੁਤ ਪਿਆਰ ਨਾਲ ਇਹ ਕੰਮ ਕਰਦੇ ਨੇ ਇੱਥੇ ਜਿੰਨੇ ਵੀ ਸੇਵਕ ਹੈਗੇ ਨੇ ਬਾਬਾ ਜੀ ਦੇ। ਔਰ ਅੱਜ ਮੈਂ ਅੱਜ ਕਾਰਡ ਵਿਮੋਚਨ ਹੈ। ਹਰ ਸਾਲ ਦੀ ਤਰ੍ਹਾਂ ਬੂਟੀ ਸ਼ਾਹ ਜੀ ਲੋਕ ਸੇਵਾ ਵਾਸਤੇ ਬਹੁਤ ਕੁਝ ਕਰਦੇ ਨੇ ਔਰ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹ ਰਿਹਾ ਕਿ ਇੰਨਾ ਲੰਬਾ ਸੰਮੇਲਨ ਹੁੰਦਾ ਹੈ ਕਿ ਆਮ ਕੋਈ ਵੀ ਸੰਸਥਾ ਵਾਸਤੇ ਇਹ ਕੰਮ ਕਰਨਾ ਕੋਈ ਆਸਾਨ ਨਹੀਂ ਹੈ। ਮੈਂ ਮਾਫੀ ਚਾਹੁੰਦਾ, ਸਾਡੇ ਵਿੱਚ ਹਿੰਦੂ ਸਿੱਖ ਏਕਤਾ ਕਲੱਬ ਦੇ ਪੱਪੂ ਭਾਜੀ ਵੀ ਆਏ ਦੇ ਨੇ, ਨਿਰਮਲ ਪੱਪੂ ਜੀ ਆਪਣੀ ਟੀਮ ਦੇ ਨਾਲ। ਉਹਨਾਂ ਦਾ ਮੈਂ ਨਾਮ ਲੈਣਾ ਭੁੱਲ ਗਿਆ, ਸੌਰੀ। ਉਹ ਵੀ ਬੈਠੇ ਦੇ ਨੇ, ਸਾਡੇ ਵੱਡੇ ਭਰਾ ਨੇ, ਉਹ ਵੀ ਇਹ 'ਚ ਬੈਠੇ ਦੇ ਨੇ। ਹਾਂਜੀ ਹਾਂਜੀ, ਅੰਕੁਸ਼ ਮਹਾਜਨ ਜੀ ਵੀ ਆਏ ਦੇ ਨੇ। ਔਰ ਇਹ ਸਭ ਤੋਂ ਪਹਿਲਾਂ ਚੌਦਾਂ ਤੇ ਪੰਦਰਾਂ ਦੇ ਵਿੱਚ ਛਿੰਝ ਮੇਲਾ ਔਰ ਸਤਾਰਾਂ ਤੋਂ ਲੈ ਕੇ ਇੱਕੀ ਅਪ੍ਰੈਲ ਤੱਕ ਇਹ ਇਬਾਦਤ ਪ੍ਰਭੂ ਦੀ, ਬਾਬਾ ਜੀ ਦੀ ਇਬਾਦਤ ਦੀ ਕਵਾਲੀਆਂ ਦਾ ਸੰਮੇਲਨ ਹੈ ਬਹੁਤ ਵੱਡਾ। ਔਰ ਪੂਰੇ ਪੰਜਾਬ ਦੇ ਜਿਹੜੇ ਗਣਮਾਨੇ ਮਸ਼ਹੂਰ ਗਾਇਕ ਨੇ ਜਾਂ ਕਵਾਲੀ ਗਾਇਕ ਨੇ, ਉਹਨਾਂ ਨੂੰ ਇਸ ਡੇਰੇ ਤੇ ਬਾਬਾ ਜੀ ਦੀ ਇਬਾਦਤ ਕਰਨ ਦਾ ਮੌਕਾ ਮਿਲਦਾ ਔਰ ਬੜੇ ਖੁਸ਼ ਨਸੀਬ ਹਾਂ ਅਸੀਂ ਵੀ ਔਰ ਉਹ ਗਾਇਕ ਵੀ ਜਿਹੜੇ ਇੱਥੇ ਆ ਕੇ ਬਾਬਾ ਜੀ ਦੀ ਇਬਾਦਤ ਚ ਗਾਉਂਦੇ ਨੇ। ਔਰ ਮੈਂ ਇੱਕ ਗੱਲ ਹੋਰ ਕਹਾਂ ਕਿ ਇਹ ਡੇਰਾ ਸਿਰਫ ਬਾਬਾ ਜੀ ਦਾ ਡੇਰਾ ਹੈ ਨਹੀਂ ਹੈ ਕਿ ਇੱਥੇ ਤੱਕ ਸੀਮਤ ਹੈਗਾ, ਕਿਉਂਕਿ ਇਹ ਲੋਕ ਸੇਵਾ ਇਸ ਤਰ੍ਹਾਂ ਦੀ ਕੀਤੀ, ਕਿਉਂਕਿ ਸਾਨੂੰ ਯਾਦ ਹੈ ਜਦੋਂ ਸਾਨੂੰ ਸਰਕਾਰ ਦੇ ਵਿੱਚ ਕੰਮ ਕਰਨ ਦਾ ਟਾਈਮ ਮਿਲਿਆ, ਸਾਡੀ ਸਾਰੀ ਟੀਮ ਇੱਥੇ ਬੈਠੀ ਦੀ ਹੈ, ਜਿੰਨਾ ਕੰਮ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕੀਤਾ, ਪੈਰਲਲੀ ਬਾਬਾ ਬੂਟੀ ਸ਼ਾਹ ਜੀ ਨੇ ਕਰੋਨਾ ਦੇ ਟਾਈਮ ਲੋਕਾਂ ਦੀ ਸੇਵਾ ਦੀ ਸੇਵਾ ਚੁੱਕੀ ਇਹਨਾਂ ਨੇ ਔਰ ਇਹਨਾਂ ਨੇ ਬੜੇ ਮਜਬੂਰ ਲੋਕਾਂ ਨੂੰ, ਜਿਹੜੇ ਇੱਥੇ ਮਜ਼ਦੂਰ ਫਸੇ ਦੇ ਸੀ, ਉਹ ਪੰਜਾਹ ਦਿਨ ਦੇ ਵਿੱਚ ਇਹਨਾਂ ਨੇ ਇਸ ਡੇਰੇ ਤੋਂ ਟਨਾਂ ਦੇ ਹਿਸਾਬ ਨਾਲ ਰਾਸ਼ਨ ਬਣਾ ਕੇ ਖੁਦ ਆਪਣੀ ਗੱਡੀਆਂ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਸੇਵਾਦਾਰ ਹੈਗੇ ਨੇ ਇਸ ਡੇਰੇ ਦੇ, ਉਹਨਾਂ ਨੇ ਘਰ ਘਰ ਪਹੁੰਚਾਇਆ। ਔਰ ਉਹ ਟਾਈਮ ਇਹੋ ਜਿਹਾ ਸੀ ਕਿ ਜਦੋਂ ਲੋਕ ਇੱਕ ਦੂਸਰੇ ਦੀ ਪਰਛਾਈ ਨਹੀਂ ਲੈਂਦੇ ਸੀ ਔਰ ਅਸੀਂ ਬਾਬਾ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਉਦੋਂ ਇਹਨਾਂ ਨੇ ਇੱਕ ਲੋਕ ਸੇਵਾ ਕੀਤੀ ਔਰ ਜਨ ਸੇਵਾ ਕੀਤੀ। ਇਹੀ ਕਹਿੰਦੇ ਹੋਏ ਮੈਂ ਇੱਕ ਸਾਰਿਆਂ ਅੱਗੇ ਅਪੀਲ ਕਰਾਂਗੇ, ਆਪਣੀ ਮਾਵਾਂ ਅੱਗੇ, ਭੈਣਾਂ ਅੱਗੇ, ਭਰਾਵਾਂ ਅੱਗੇ, ਜਿਹੜੇ ਵੀ ਸਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਡੇ ਭਰਾ ਸਾਰੇ ਪ੍ਰੈਸ ਵਾਲੇ ਇੱਥੇ ਆਏ ਦੇ ਨੇ, ਕਿਉਂਕਿ ਤੁਹਾਡਾ ਵੀ ਬਹੁਤ thanks ਹੈ, ਕਿਉਂਕਿ ਜੋ ਵੀ ਕੁਝ ਚੰਗਾ ਕੰਮ ਹੁੰਦਾ ਇਹ ਸਾਰਾ ਤੁਹਾਡੇ ਥਰੂ ਹੀ ਪੂਰੇ ਲੋਕਾਂ ਦੇ ਵਿੱਚ ਪਤਾ ਲੱਗਦਾ ਤੇ ਲੋਕਾਂ ਨੂੰ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਕੀ ਅੱਛਾ ਕੰਮ ਹੋ ਰਿਹਾ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਇਹ ਛਿੰਝ ਮੇਲੇ ਦੇ ਵਿੱਚ ਵੀ ਜ਼ਰੂਰ ਆਉਣ ਔਰ ਇਹ ਕਵਾਲੀਆਂ ਦਾ ਔਰ ਇਬਾਦਤ, ਬਾਬਾ ਜੀ ਦੀ ਇਬਾਦਤ ਦਾ ਜਿਹੜਾ ਸਮਾਂ ਹੋਏਗਾ, ਉਹਦੇ ਵਿੱਚ ਵੀ ਜ਼ਰੂਰ ਇਹਦੇ ਅੰਦਰ ਸਤਾਰਾਂ ਤੋਂ ਲੈ ਕੇ ਇੱਕੀ ਤਰੀਕ ਤੱਕ ਇੱਥੇ ਜ਼ਰੂਰ ਆਪਣੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਜ਼ਰੂਰ ਆਉਣ। ਜੈ ਬਾਬਾ।
ਤੇਰਾਂ ਦਿਨ ਵਿਸਾਖੀ ਦਾ
ਔਰ ਹਾਂਜੀ, ਤੇਰਾਂ ਤਰੀਕ ਨੂੰ ਵਿਸਾਖੀ ਦਾ ਵੀ ਪ੍ਰੋਗਰਾਮ ਹੈਗਾ ਜੀ, ਇੱਥੇ ਬਹੁਤ ਵੱਡਾ ਵਿਸਾਖੀ ਦਾ ਪ੍ਰੋਗਰਾਮ ਆਉਂਦਾ।
ਸ਼ਹੀਦ ਪਰਿਵਾਰ ਜਿਹੜੇ
ਹਾਂ, ਔਰ ਜਿਹੜੇ ਸ਼ਹੀਦ ਪਰਿਵਾਰ ਹੈਗੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਔਰ ਪਹਿਲੀ ਗੱਲ ਹੈ ਕਿ ਤੇਰਾਂ ਤਰੀਕ ਤੋਂ ਹੀ ਇੱਥੇ ਤੇਰਾਂ ਤੋਂ ਲੈ ਕੇ ਇੱਕੀ ਤਰੀਕ ਤੱਕ ਲਗਾਤਾਰ ਇੱਥੇ ਇਸ ਫੰਕਸ਼ਨ ਦਾ ਸ਼ੁਰੂਆਤ ਹੋ ਜਾਣੀ ਹੈ, ਕਿਉਂ ਬਾਬਾ ਜੀ?
ਹਾਂਜੀ।
ਔਰ ਛਿੰਝ ਮੇਲਾ ਵੀ ਹੈਗਾ ਔਰ ਬਾਬਾ ਜੀ ਦੀ ਇਬਾਦਤ ਵੀ ਹੈਗੀ ਹੈ, ਕਵਾਲੀਆਂ ਵੀ ਹੈਗੀਆਂ, ਡੇਰੇ ਆਪਣਾ ਲੰਗਰ ਵੀ ਲੱਗਣੇ ਆ, ਲੱਗਦਾ ਇੱਥੇ ਔਰ ਪ੍ਰੋਪਰ ਲੱਗਦਾ ਔਰ ਜਿੰਨੀ ਵੀ ਸੰਗਤ ਆਏਗੀ, ਉਹ ਇੱਥੇ ਲੰਗਰ ਖਾਏ ਔਰ ਬਾਬਾ ਜੀ ਦੀ ਇਬਾਦਤ ਸੁਣੇ। ਔਰ ਇਹੀ ਕਹਿੰਦੇ ਹੋਏ ਇਹੀ ਕਰੀ ਆਪਣੀ ਮੈਂ ਪੂਰੀ ਟੀਮ ਵੱਲੋਂ ਬਾਬਾ ਬੂਟੀ ਸ਼ਾਹ ਜੀ ਦਾ, ਉਹਨਾਂ ਦੀ ਸਾਰੀ ਟੀਮ ਵੱਲੋਂ ਮੈਂ- ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਉਹਨਾਂ ਨੂੰ ਸ਼ੁਕਰੀਆ ਅਦਾ ਕਰਨੇ ਹਾਂ ਕਿ ਤੁਸੀਂ ਸਾਨੂੰ ਇਸ ਪਵਿੱਤਰ ਸਥਾਨ ਤੇ ਆਉਣ ਦਾ ਮੌਕਾ ਦਿੱਤਾ ਔਰ ਆਪਣਾ ਆਸ਼ੀਰਵਾਦ ਦਿੱਤਾ।
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ। ਬਾਬਾ ਜੀ ਦਾ ਜਿਹੜਾ ਭੰਡਾਰਾ, ਉਹ ਛਿਆਲੀਵਾਂ ਭੰਡਾਰਾ ਸਤਾਰਾਂ ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ ਔਰ ਬਾਬੇ ਬੂਟੇ ਸ਼ਾਹ ਜੀ ਦੀ ਕਾਰਡ ਦੇ ਵਿਮੋਚਨ ਵਿੱਚ ਸਾਡੇ ਸੀਨੀਅਰ ਬੜੇ ਹੀ ਉੱਘੇ ਆਸ਼ੀਸ਼ ਵਿਜ ਸਾਹਿਬ, ਜੁਗਲ ਜੀ, ਅਜੇ ਜੀ, ਗੱਬਰ ਜੀ, ਦੇਸਰਾਜ ਜੀ ਤੇ ਸਭ ਸਾਡੇ ਨਾਲ ਬਾਬਾ ਜੀ ਦੇ ਦਰਬਾਰ ਚ ਆਏ ਹਾਂ ਅਸੀਂ ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਤੇ ਬਾਬਾ ਜੀ ਹਰ ਵਾਰੀ ਜਦੋਂ ਵੀ ਕੋਈ ਮੌਕਾ ਆਉਂਦਾ, ਇਹ ਜ਼ਰੂਰ ਸਾਨੂੰ ਕਾਲ ਕਰਦੇ ਆ ਤੇ ਅਸੀਂ ਵੀ ਬੜੀ ਖੁਸ਼ੀ ਦੇ ਨਾਲ ਬਾਬਾ ਜੀ ਦੇ ਇਹਦੇ ਸ਼ੁਭ ਦਿਹਾੜੇ ਦੇ ਵਿੱਚ ਸ਼ਾਮਲ ਹੋਏ ਹਾਂ। ਮੈਂ ਅਪੀਲ ਕਰਦਾ ਪਠਾਨਕੋਟ ਨਿਵਾਸੀਆਂ ਨੂੰ ਕਿ ਉਹ ਸਾਰੇ ਹੁੰਮ ਹੁਮਾ ਕੇ ਪਹੁੰਚਣ ਔਰ ਇਬਾਦਤ, ਇਹ ਮੇਲਾ ਨਹੀਂ, ਇਬਾਦਤ ਹੈ, ਉਹਦਾ ਆਸ਼ੀਰਵਾਦ ਗ੍ਰਹਿਣ ਕਰਨ ਔਰ ਲੋਕਾਂ ਦੇ ਵਿੱਚ ਸਦਭਾਵਨਾ ਔਰ ਪ੍ਰੇਮ ਦੀ ਭਾਵਨਾ ਉਤਪੰਨ ਹੋਏ ਔਰ ਆਪਣਾ ਪਠਾਨਕੋਟ ਖੁਸ਼ਹਾਲ ਹੋਵੇ। ਜੈ ਸ਼੍ਰੀ ਰਾਮ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.